ਹਾਂਜੀ, ਕੀ ਹਾਲ ਆ ਜੀ ਸਾਰਿਆਂ ਦੇ? ਤੇ ਉਹ ਬੰਦਾ ਵੀ ਆਪਣੇ ਨਾਲ ਹੀ ਕੰਮ ਕਰਦਾ ਵਾ। ਤੇ ਕੰਮ ਭਾਈ ਮਿਲ ਗਿਆ ਹੁਣ ਆਪਾਂ ਨੂੰ, ਪਰ ਡਿਊਟੀ ਥੋੜੀ ਹਾਰਡ ਵਾ। ਅੱਜ ਟੀ-ਸ਼ਰਟਾਂ ਮਿਲੀਆਂ, ਕੱਲ ਦੇ ਕੰਮ ਤੇ ਲੱਗੇ ਹੋਏ ਭਰਾਵਾ, ਪਰ ਆਪਾਂ
ਮੁਸ਼ਕਿਲ ਆ।
ਉਹ
ਵਲੌਗ ਬਣਾ ਰਹਾ ਹੈ।
ਪਰ ਵਲੌਗ ਨਹੀਂ ਬਣਾ ਹੋਇਆ ਕੱਲ ਦਾ ਕੁਛ ਵੀ। ਰਾਤੀ 5 ਵਜੇ, ਸਾਢੇ ਹਾਂ 5 ਕੁ ਵਜੇ ਦੇ ਲੱਗੇ ਹੋਏ ਕੰਮ ਤੇ ਸ਼ਾਮ ਦੇ ਕੱਲ ਦੇ, ਤੇ ਰਾਤੀ 1 ਵਜੇ ਛੱਡਿਆ ਉਹਨਾਂ ਨੇ, ਮਤਲਬ ਤੜਕੇ ਦੇ 1 ਵਜੇ। ਤੇ 2 ਕੁ ਵਜੇ ਤੱਕ ਸੌਂ ਗਏ ਸੀਗੇ ਜਾ ਕੇ, ਬਾਅਦ ਡੈਗ ਹੀ ਪਏ।
ਗੰਢੀਆਂ ਫੜ ਜਾਂਦੀ ਹੈ।
ਤੇ ਫਿਰ ਸਵੇਰੇ ਵੀ ਨਹੀਂ ਭਰਾਵਾ ਸੁਰਤ ਸੁਰਤ ਰਹੀ, 7 ਕੁ ਵਜੇ ਉੱਠੇ। ਸੁਪਨ ਗਿਆ ਪਹਿਲਾਂ ਨਹਾਉਣ ਧੋਣ, ਮੈਂ ਤਾਂ ਫਿਰ 7:30 ਵਜੇ ਉੱਠਿਆ ਸੀ ਬਾਅਦ ਚ ਸੁਪਨ ਤੋਂ। ਤਿਆਰ ਹੋ ਗਿਆ ਟਾਈਮ ਨਾਲ ਹੀ, 10 ਵਜੇ ਡਿਊਟੀ ਸੀਗੀ। ਤੇ ਆ ਗਿਆ ਫਿਰ ਉੱਥੋਂ ਹੀ ਹੋਟਲ ਜਿਹਾ ਚੋਂ ਪਰੌਂਠਾ ਜਿਹਾ ਖਾ ਲਿਆ ਚਾਹ ਨਾਲ। ਹੁਣ 2:30 ਵਜੇ ਲੰਚ ਟਾਈਮ ਸੀਗਾ, ਇੱਥੇ 3 ਹੀ ਵਜਾ ਤੇ ਇਹਨਾਂ ਨੇ। ਹੁਣ ਫਿੰਗਰ ਫੁੰਗਰ ਜਿਹਾ ਲਾਈ ਜਾਂਦੇ ਸੀਗੇ, ਕਹਿੰਦੇ ਆ ਕਿ ਚੈੱਕ ਇਨ ਕਰਨ ਵਾਸਤੇ। ਨਾਲ ਆਹ ਟੀ-ਸ਼ਰਟਾਂ ਦਿੱਤੀਆਂ। ਹੁਣ ਬਸ ਚੱਲੇ ਆ ਘਰੇ, ਰੋਟੀ ਪਾਣੀ ਖਾਂਦੇ ਆ ਜਾ ਕੇ, ਦੇਖਦੇ ਆ ਕੀ ਸਿਸਟਮ ਬਣਦਾ, ਰੋਟੀ ਖਾਈਏ ਕਿ ਕੀ ਕਰੀਏ, ਹੁਣ ਸੌਂਈਏ ਜਾ ਕੇ, ਸਮਝ ਨਹੀਂ ਲੱਗਦੀ। ਬਾਕੀ ਚਲੋ ਡਿਊਟੀ ਉਹਦਾ ਟਫ ਬੜੀ ਯਾਰ। ਹੁਣ 3 ਘੰਟੇ ਦੀ ਰੈਸਟ ਸੀਗੀ, ਉਹ 'ਚੋਂ ਵੀ ਦੇਖ ਲਓ ਇੱਥੇ ਮਤਲਬ ਅੱਧਾ ਘੰਟਾ ਲੰਘ ਗਿਆ। ਤੇ ਹੁਣ ਰਾਹ ਜਾਂਦਿਆਂ ਨੂੰ ਅੱਧਾ ਘੰਟਾ ਲੱਗ ਜਾਣਾ, ਘੰਟਾ ਤੇ ਹੀ ਹੋ ਗਿਆ। ਤੇ ਫਿਰ ਹੁਣ ਜਾ ਕੇ ਦੇਖਾਂਗੇ ਇੱਕ ਅੱਧਾ ਘੰਟਾ ਜੇ ਰੈਸਟ ਰੁਸਟ ਕਰ ਲਈ ਠੀਕ ਆ। ਫਿਰ 5:30 ਵਜੇ ਮੁੜਨਾ ਵਾ, 5:30 ਤੋਂ ਫਿਰ ਰਾਤ ਨੂੰ 1 ਵਜੇ ਤੱਕ। 5:30 ਇੱਥੇ ਮਤਲਬ ਪਹੁੰਚਣਾ ਵਾ, ਮੁੜਨਾ ਤਾਂ ਆਪਾਂ ਜਲਦੀ ਆ ਭਰਾਵਾ। ਸਮਝ ਨਹੀਂ ਲੱਗਦੀ ਸਿਸਟਮ ਕੀ ਦੁਨੀਆਦਾਰੀ। ਇਹ ਆ ਬਾਹਰ ਦੇ ਮਾਹੌਲ, ਟਫ ਡਿਊਟੀ। 16 ਘੰਟੇ ਇੱਦਾਂ ਹੀ ਲੰਘ ਜਾਂਦੇ ਆ। 13 ਘੰਟੇ ਡਿਊਟੀ ਆ, 3 ਘੰਟੇ ਰੈਸਟ ਦੇ ਵਿੱਚ ਪਾ ਕੇ। ਰੈਸਟ ਵੀ ਰਾਹ 'ਚ ਹੀ ਲੰਘ ਲੁੰਘ ਜਾਂਦੀ।
ਤੇ ਤੈਨੂੰ ਇੱਥੇ ਜਾ ਕੇ
ਰੈਸਟ ਤਾਂ ਰਾਹ 'ਚ ਹੀ ਲੰਘ ਲੁੰਘ ਜਾਂਦੀ ਇੱਦਾਂ ਹੀ ਬਸ।
ਸਾਡੇ ਘਰਦਿਆਂ ਨੇ ਫਸਾਤਾ ਭੈਣ ਚੋ ਮੈਨੂੰ ਤਾਂ।
ਪੈਸੇ ਚੱਕਰ 'ਚ ਮਰਾ ਦੇਣਾ ਇਹਨਾਂ ਨੇ, ਪੈਸੇ ਚੱਕਰ 'ਚ ਮਰਾ ਦੇਣਾ ਇਹਨਾਂ ਨੇ।
ਚੱਲ ਕੋਈ ਨਹੀਂ, ਪੱਕ ਜੂਗੇ, ਪੱਕ ਜਾਂਗੇ,
ਪੱਕਣਾ ਜਾਂ ਪੱਕਣਾ ਹੀ ਆ, ਇਹ ਤਾਂ ਰਾਤਾ ਉਹਨਾਂ ਨੇ ਉੱਥੇ ਚਤਾ ਚ ਲਿਆਤੀ।
ਰੜ ਗਏ। ਮਾਹੌਲ ਚੈੱਕ ਕਰੋ।
ਮਾਹੌਲ ਪੂਰਾ ਗਰਮੀ, ਉਹ ਭਾਈ ਸਾਹਿਬ ਰੁੱਖ ਲਗਵਾਇਆ ਉਹ ਮੈਂ ਰੋਟੀ ਖਾਣੀ।
ਉਹ ਉਧਰ ਦੀ ਜਾਣਾ ਹਲੇ ਆਪਾਂ, ਇੱਧਰ ਦੀ ਘੁੰਮ ਕੇ ਜਾਣਾ, ਪਰ ਜਾਣਾ ਉਹ ਪਰਲੇ ਬੰਨੇ।
ਇਹ ਵੀ ਸਿਆਪਾ ਭੈਣ ਗਾ ਸਿੱਧਾ ਨਹੀਂ ਜਾ ਸਕਦੇ।
ਆਹ ਐਵੇਂ ਸਿਸਟਮ ਆ।
ਉਹ ਸਾ ਜਹਾਜ਼ ਖੜਾ
ਓ ਹੋਏ, ਉਹ ਸ਼ਿਪ ਖੜੀ ਹੋਈ ਆ ਉਹ ਸਾਹਮਣੇ, ਤੁਹਾਨੂੰ ਦੇਖਾਂ ਜ਼ੂਮ ਕਰਕੇ।
ਹੁੰਦਾ ਹੀ ਆ।
ਉਹ ਸ਼ਿਪ ਖੜੀ ਆ, ਨਹੀਂ ਰੱਜ ਵੇਖੀ। ਮਤਲਬ ਇੱਥੇ ਪੋਰਟ ਵਾ ਨਾ।
ਇਹ ਹੁੰਦੇ ਰਹੇ
ਸਵੇਰੇ ਤੋਂ ਸ਼ੁਰੂ ਕਰਨੀ ਹੋਇਆ ਬਲੌਗ ਸਾਡੇ ਕੋਲ, ਸੋਚਿਆ ਹੁਣ ਹੀ ਮਾੜਾ ਮੋਟਾ ਬਣਾ ਲਈਏ ਜੋ ਵੀ ਬਣਦਾ ਵਾ,
ਤੁਹਾਨੂੰ ਹਾਲਾਤ ਵਿਖਾ ਦੀ
ਦੱਸ ਦਈਏ ਨਾਲੇ ਵੀ ਮਿਲ ਗਈ ਨੌਕਰੀ ਸਰਕਾਰੀ, ਸਰਕਾਰੀ ਦੁਬਈ ਚ ਪੱਕੀਆਂ ਦੀ, ਦੁਬਈ ਸਰਕਾਰ ਦੀ ਨੌਕਰੀ ਮਿਲ ਗਈ ਸਾਨੂੰ। PR card ਵੀ ਦੇ ਦੇਣਾ ਉਹਨਾਂ ਨੇ ਥੋੜੇ ਦਿਨਾਂ ਤੱਕ।
ਤਾਂ ਤੇ ਇੱਕ ਗਾੜੀ ਆ ਰਹੀ
ਓਏ ਗੱਡੀ ਨਹੀਂ ਇੱਥੇ ਮਾਰਦੇ ਵਿੱਚ, ਪੰਜਾਬ ਵਾਲੇ ਥੋੜੀ ਅੰਨੇ ਵਾ ਚਾੜ ਦਿੰਦੇ ਆ। ਚਲੋ ਬਾਕੀ ਦੱਸਦੇ ਆ ਰੂਮ ਤੇ ਜਾ ਕੇ ਕੀ ਪਤਾ ਲੱਗਦਾ ਹੁਣ ਸਿਸਟਮ ਕੀ ਕਰਦੇ, ਰੋਟੀ ਪਾਣੀ ਖਾਂਦੇ ਕਿ ਜਾ ਕੇ ਬਸ ਸੌਂ ਜਾਂਦੇ ਆ।
ਰੋਟੀ ਮੈਂ ਨਹੀਂ ਖਾਣੀ ਗਈ।
ਚਲੋ ਠੀਕ ਆ, ਜਾਂ ਫਿਰ ਰੋਟੀ ਨਾ ਆਉਣ ਲੱਗੇ ਖਾਵਾਂਗੇ, ਸਹੀ ਆ ਹਨਾ। ਚਲੋ ਠੀਕ ਆ, ਮਿਲਦੇ ਆ ਤੁਹਾਨੂੰ।
ਜਿਹੜਾ ਸਾਡੇ ਪਿੰਡ ਦਾ ਵਲੌਗ ਦੇਖਦਾ, ਸਾਡੇ ਘਰ ਤੋਂ ਲੈ ਕੇ ਰਾਈਵਾਲ ਤੱਕ ਤੁਰ ਕੇ ਆਉਣਾ ਪੈਂਦਾ, ਸਵੇਰੇ ਜਾਣਾ ਤੁਰ ਕੇ। ਹੁਣ 4 ਵਜੇ ਕਿੰਨੇ ਮਿੰਟ ਜਾਣਾ ਆਪਾਂ?
4:30 ਵਜੇ ਜਾਵਾਂਗੇ,
4:30 ਜਾਣਾ ਵਾ। ਤੇ ਫਿਰ ਭੈਣ ਚੋ 1:30 2 ਵਜੇ ਆਉਣਾ ਵਾ। ਲੈ ਵੇ ਮਿੱਤਰਾ, ਹੁਣ ਲੱਗਦੇ ਆ ਡਿਊਟੀ ਵਾਲੇ। ਕਿੰਨਾ ਟਾਈਮ ਹੋ ਗਿਆ? ਟਾਈਮ ਚੈੱਕ ਕਰ ਲਾ।
4:45 ਹੋ ਗਏ ਆ
ਉਧਰ ਭੈਣ 6:30 ਹੋ ਚੱਲੇ ਆ।
ਤੇ 5:30 ਵਜੇ ਆਪਣੀ।
ਤੇ ਮੈਂ ਹਾਂ ਬਹੁਤ ਦੁਖੀ ਆ, ਸਟ੍ਰੈਸ ਮੇਰੇ ਦਿਮਾਗ ਤੇ ਆ, ਮੇਰੇ ਦਿਮਾਗ ਤੇ ਸਟ੍ਰੈਸ ਆ ਪੂਰਾ ਫੁੱਲ ਬੜਾ ਫੁੱਲ ਵਾਲਾ।
ਸਾਲਾ ਇਹ ਗੱਲ ਨਾ ਕਰ,
ਹਜੇ ਭੈਣ ਚੋ ਤੁਰ ਕੇ ਜਾਣਾ ਪਾਣੀ ਬੜੀ ਦੂਰ, ਟੱਟੀ ਮੇਰੀ ਆਉਂਦੀ ਪਈ।
ਤਾਂ ਹੀ ਅਸੀਂ ਪੌਣਾ ਘੰਟਾ ਪਹਿਲਾਂ ਤੁਰ ਪੈਣ ਲੱਗੇ।
ਆਇਓ ਮਿੱਤਰਾ,
ਆਹ ਜਗ੍ਹਾ ਵਾ ਆਪਣੀ,
ਆਹ ਜਗ੍ਹਾ ਆਪਣੀ ਥੱਲੇ ਥੱਲੇ ਬਸ ਗੱਲਾਂ। ਟਾਈਮ ਹਜੇ ਮੇਰਾ ਭਰਾ ਕਹਿੰਦਾ ਹੋ ਗਿਆ ਹਾਏ।
ਦੇਖਦਾ ਨਹੀਂ।
5 ਵੱਜ ਗਏ ਆ।
5 ਵੱਜ ਗਏ ਆਉਂਦੇ ਆਉਂਦਿਆਂ ਨੂੰ।
5:30 ਡਿਊਟੀ ਦਾ ਟਾਈਮ ਆ, ਉੱਦਾਂ ਅਸੀਂ ਪਹਿਲਾਂ ਹੀ ਆ ਜਾਈਦਾ, ਜਾਈਦਾ ਵੀ ਪਹਿਲਾਂ, ਜਾਈਦਾ ਵੀ ਬਾਅਦ 'ਚ ਹੀ ਆ, ਆਈਦਾ ਵੀ ਪਹਿਲਾਂ ਹੀ ਆ, ਸਵੇਰ ਨੂੰ ਵੀ ਟਾਈਮ ਨਾਲ ਹੀ ਤੁਰਾਈਦਾ, ਅੱਧਾ ਅੱਧਾ ਘੰਟਾ ਪਹਿਲਾਂ ਹੀ ਪਹੁੰਚ ਜਾਈਦਾ।
ਰਸ਼ ਚੈੱਕ ਕਰੋ ਗੱਡੀਆਂ ਦਾ।
10:30 ਘੰਟੇ ਵਧਣੇ ਆ।
ਘੰਟੇ ਹੀ ਮਿੰਟ ਵੀ ਟਿਕਣ ਵਾਲੇ ਆ। ਆਏ।
ਵੱਡੀ ਸੂਈ ਤੇ ਸੁਬਾਹ ਦਾ ਟਾਈਮ ਆਇਆ ਵਾ ਕਹਿੰਦੇ।
ਵੱਡੀ ਸੂਈ ਤੇ ਸਾਲਾ ਸਾਡੇ ਹੱਥ ਦੀਆਂ ਹੀ ਡੱਪੀਆਂ। ਆਏ, ਇੱਕ ਗੱਲ, ਪਤਾ ਕੀ ਚੱਕਰ ਕੀ ਆ? ਤੂੰ ਅੱਗੇ ਗੱਡੀ ਮੂਹਰੇ ਰੁਕ ਜਾਏਗਾ ਨਾ, ਉਹਨਾਂ ਨੇ ਉੱਤੇ ਨੀ ਚੜ੍ਹਨ ਦੇਣੇ, ਉਹਨਾਂ ਨੇ ਪਰਾਂ ਕਰ ਦੇਣੀ, ਪਰਾਂ ਕਰਨੇ ਮਤਲਬ ਕਿ ਉਹਨਾਂ ਰੋਕ ਲੈਣੀ ਆ। ਆਪਣੇ ਵਾਂਗੂ ਨੀ ਆ। ਸਵਿਫਟ ਚੈੱਕ ਕਰੋ ਕਿੰਨੀ ਖੜੀ ਲੱਗਦੀ ਸਾਲਾ। ਸਵਿਫਟ ਇੱਥੇ ਦੇਖੀ ਮੈਂ ਦੇ ਸਵਿਫਟ ਕੀ, ਸਵਿਫਟ ਵਾ, ਕਿਹੜੀ ਗੱਡੀ ਆ? ਆ ਆਪਣਾ ਸਟੋਰ ਆ ਬਾਈ ਜੀ। ਓਕੇ ਗਾਇਸ, ਅੰਦਰ ਫੋਨ ਲਾਊਡ ਨਹੀਂ ਹੈਗਾ। ਚੰਗਾ।
ਲਓ ਜੀ, ਚੱਲੇ ਆ, ਹੋ ਗਈ ਛੁੱਟੀ। ਭਾਈ ਹੁਣੀ ਸਾਈਨ ਕਰਨ ਦੇ। ਆਹ ਢੇਰ ਵਾ ਜਿਹੜੇ ਅਸੀਂ ਇਕੱਠੇ ਕਰਨੇ ਹੁੰਦੇ ਆ। ਆਹ ਬੰਦੇ ਵੀ ਨਾਲ ਹੀ ਕੰਮ ਕਰਦੇ ਆ। ਏਦਾਂ ਰਸ਼ ਪਿਆ ਹੋਇਆ, ਹਾਲ ਚਾਲ ਸੈੱਟ ਕੀਤੇ ਅੱਜ, ਪੂਰਾ ਖਲਾਰਾ ਰਹਿੰਦਾ ਆ। ਮੈਂ ਕਰਦਾ ਹੁੰਦਾ ਇੱਥੇ ਸੈੱਟ।
ਆਇਆ ਆਇਆ ਆਇਆ, ਲੱਭ ਜਾਂਦਾ ਜਗ੍ਹਾ। ਠੀਕ ਆ।
ਚੱਲ ਯਾਰ ਚੱਲੀਏ ਹੁਣ, ਚੱਲੇ ਆ ਘਰ ਨੂੰ। ਸਾਲਾ ਲਿਫਟ 'ਚ ਚੱਲ ਜਾਣਾ ਸੀਗਾ, ਫੇਰ ਉਹੀ ਕੰਮ।
ਉੱਥੇ ਝੂਟੇ ਲੈਣ ਵਾਲੇ।
ਮੂੰਹ ਵੇਖ ਲਓ, ਇਦਾਂ ਦੇ ਹੋਏ ਫਿਰਦੇ ਮੂੰਹ। ਬਸ ਹੁਣ ਛੁੱਟੀ ਦਾ ਟਾਈਮ ਤੇ ਬਸ ਹੀ ਹੋ ਜਾਂਦੀ ਬੰਦੇ ਦੀ। ਤੇ 1 ਵਜੇ ਛੁੱਟੀ ਦਾ ਟਾਈਮ ਹੁੰਦਾ ਵਾ। ਤੇ ਆਹਾ ਸਾਈਨਾਂ ਸੁਨਾ ਨੂੰ ਐਵੇਂ 1:08 ਹੋ ਗਏ। ਉਹ ਤੁਹਾਡੀ ਭੈਣ ਨੂੰ ਮੈਂ ਡੈਪਣ ਲੱਗਾ ਸੀ ਕੱਲ੍ਹ ਯਾਰ, ਮੈਂ ਡੈਪਣਾ ਸੀ ਹੁਣੇ। ਬੰਦਾ ਸੀਗਾ ਇੱਕ ਪੰਜਾਬੀ ਆਪਣੇ ਨਾਲ ਦਾ ਹੀ ਲੱਭਿਆ ਇੱਥੇ, ਤੇ ਉਹ ਵੀ ਹੁਣ ਪਤਾ ਨਹੀਂ ਕਿੱਥੇ ਚਲ ਗਿਆ ਵਾ। ਖੜਾ ਰਿਹਾ ਸਾਡਾ ਕਰਕੇ, ਸਾਡੇ ਸਰ ਨੇ ਸਾਈਨ ਹੀ ਨਹੀਂ ਕਰਾਏ। ਚੱਲ ਹੁਣ ਫਿਰ ਆਹ ਵੇਖ ਲਓ ਜੀ, ਰਾਹ 'ਚ ਤੁਰੇ ਫਿਰਦੇ ਆ।
ਕੰਮ ਤੋਂ ਆਏ ਆ, ਕੰਮ ਤੇ ਚੱਲੇ ਆ।
ਆਇਆ ਯਾਰ ਆ। ਅਰੇ ਕਿੰਨਾ ਟਾਈਮ ਹੋ ਗਿਆ?
ਆਹੀ ਦੋ ਕੰਮ।
1:10 ਤਾਂ ਇੱਥੇ ਕੀ ਹੋ ਗਿਆ। ਤੇ ਹਲੇ ਕਿਲੋ 1.5 ਕਿਲੋਮੀਟਰ ਮੇਰੇ ਹਿਸਾਬ ਨਾਲ, ਡੇਢ ਕੇ ਦੋ, 1.5-2 ਕਿਲੋਮੀਟਰ ਤੁਰ ਕੇ ਜਾਣਾ ਹਲੇ।
ਹਲਾ ਉਹ ਕਹਿੰਦਾ ਬੰਦੇ, ਕਹਿੰਦਾ ਇੱਕ ਕਹਿੰਦਾ ਮੇਰਾ ਯਾਰ ਦੋਸਤ ਆ, ਇੱਕ ਮੇਰਾ ਭਰਾ ਵਾ।
ਹਾਂ।
ਕਹਿੰਦਾ ਉਹ ਸਲੂਨ ਦਾ ਕੰਮ ਕਰਦਾ ਮੇਰਾ ਭਰਾ।
ਅੱਛਾ।
ਉਹ ਬੰਦੇ ਵਧੀਆ ਹੋਊਗੇ ਮੈਨੂੰ ਲੱਗਦਾ। ਆ ਜਾ ਆ ਜਾ।
ਆਏ ਆਏ, ਬੰਦੇ ਯਾਰ ਵਧੀਆ ਹੀ ਹੁੰਦੇ ਸਾਰੇ, ਤੈਨੂੰ ਪਤਾ ਰੱਬ ਦੇ ਬਣਾਏ।
ਆਪਣਾ ਹੁਣ ਮੈਨੂੰ ਕਮਰੇ ਡਲ ਜਾਣ ਕਹਿ ਜਾਣ ਵਾਲਿਆ।
ਤੇ ਮੇਰਾ ਸਾਲਾ ਪਤਾ ਨਹੀਂ ਲੱਗਦਾ ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ, ਪਿਆ ਪਿਆ ਪੂਰਾ।
ਮੈਂ ਕਹਿੰਦਾ ਪਿੰਡ ਜਾਵਾਂ ਮੈਂ।
ਲੈ ਹੁਣ ਕੈਮਰੇ ਤੇ ਦੇਖਿਆ ਹੀ ਮੈਂ ਥੱਲੇ ਨੂੰ ਹੋਇਆ ਪਿਆ ਸੀ।
ਪਿੰਡ ਜਾਵਾਂ ਤੇਰਾ ਕਰਦਾ ਮੈਂ।
ਹੁਣ ਛੱਡ ਯਾਰ, ਕੈਮਰਾ ਘੁਮਾ ਹੀ ਲਈਏ। ਮੈਂ ਕਹਿਣਾ ਐਵੇਂ ਅਗਲੇ ਦਿਨ ਪਤਾ ਕਹਿ ਵੀ ਸਕਦੇ ਨਾ ਕਿ ਤੁਸੀਂ ਵੀਡੀਓ ਬਣਾਉਂਦੇ ਆ ਜਾਂ ਫਲਾਣਾ ਤੋਂ ਫਲਾਣਾ, you know this and that, all the things.
ਹਾਂ ਹਾਂ। ਸਾਲਾ ਹੁਣ ਇਹ ਨਹੀਂ ਪਤਾ ਕਿੱਧਰ ਦੀ ਗਿਆ ਉਹ ਭੈਣ ਚੋਦ।
ਚੱਲ ਕੋਈ ਨਹੀਂ, ਟੱਕਰ ਹੀ ਜਾਣਾ ਕੱਲ ਨੂੰ, ਫਿਰ ਉੱਥੇ ਆ ਜਾਊਗਾ।
ਉਹ ਸਾਲਾ ਨੂੰ ਰੂਮ ਲਾਉਣਾ ਭਾਈ, ਉੱਥੇ ਗੱਲ ਨਹੀਂ ਨਾ ਹੁੰਦੀ ਬਾਈ। ਸਾਲਾ ਇੱਥੇ ਆਪਾਂ ਕਿੰਨਾ ਦੂਰ ਜਾਣਾ।
ਤੂੰ ਨੰਬਰ ਨੰਬਰ ਨਹੀਂ ਲਿਆ ਉਹਦਾ?
ਸ਼ਿੱਕੂ ਲਿਆ ਨੰਬਰ ਵਾਲਾ।
ਚਲੋ ਯਾਰ, ਰੂਮ ਤੇ ਪਹੁੰਚਦੇ ਹਾਂ ਹੁਣ, ਫਿਰ ਤੁਹਾਨੂੰ ਦਿਖਾਉਂਦੇ ਕੀ ਕਰਦੇ ਆ ਕਿ ਨਹੀਂ। ਰੋਟੀ ਪਾਣੀ ਦੇਖਦੇ ਆ ਪਹਿਲਾਂ, ਰੋਟੀ ਪਾਣੀ ਵੱਲ ਜਾ ਕੇ। ਚਲੋ।
ਲੈ ਬਈ ਭਰਾਵਾ।
ਸ਼ੁਕਰ ਆ ਮਾਲਕ ਦਾ।
ਆਏ ਰੱਬਾ।
ਰੱਬਾ ਤੇਰਾ ਸ਼ੁਕਰ। ਰੋਟੀ ਤਾਂ ਤੁਸੀਂ ਰੋਟੀ ਕਿ ਨਹੀਂ ਆਈ? ਸਹੀ ਆ।
ਰੋਟੀ ਦੇਖ ਲਓ ਕਿੱਦਾਂ ਦੀ ਗਾਇਸ।
ਵਧੀਆ ਵਾ ਪਾਪਾ, ਇੱਕੋ ਰੋਟੀ ਦੋਵੇਂ ਭਰਾ ਖਾਣੀ ਆ ਰਲ ਕੇ। ਕਿੱਥੇ ਅੱਠ ਅੱਠ ਰੋਟੀਆਂ ਖਾਂਦੇ ਹੁੰਦੇ ਸੀ।
ਮੰਮੀ ਤੇਰੀ ਰੋਟੀ ਯਾਦ ਆਉਂਦੀ ਮੈਨੂੰ।
ਭੇਜ ਬਣਾ ਕੇ।
ਸੱਚੀ ਸਾਲਿਆ, ਮੈਂ ਕੱਲ ਹਾਂ ਮੈਂ ਕਿਹਾ ਹਾਂ ਮਲਾਈ ਨਾਲ ਚਟਨੀ ਆ, ਹਾਂ ਬੜਾ ਸਵਾਦ ਜਿਹਾ ਮੇਰੇ ਮੂੰਹ 'ਚ ਆ ਗਿਆ ਸੀ। ਮੰਮੀ ਚੰਗਾ ਨਹੀਂ ਕਰਦੀ ਤਾਂ।
ਹੂੰ।
ਮੰਮੀ ਕਿਹੜਾ ਵਲੋਗ ਦੇਖਣਾ।
ਹਾਂ।
ਚੰਗਾ ਆ, ਮੈਂ ਕਿਹਾ ਸਵੇਰ ਨੂੰ ਉੱਠਣਾ ਵੀ ਆ ਭੈਣ ਚੋ, 2 ਤਾਂ ਇੱਥੇ ਵੱਜ ਜਾਣਾ।
ਆ ਜਲਦੀ ਯਾਰ।